ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਅੱਜ ਬਾਈ ਅੱਜ ਅੱਜ ਬਾਜੀ ਹੈਗੀ ਬਾਈ ਗੋਰੇ ਦੀ, ਗੁਰੂ ਸਰ ਵਾਲੇ ਦੀ, ਆਪਣੇ ਚੁੱਗੇ ਇੱਥੇ। ਇੱਕ ਮਿੰਟ ਰੁਕ, ਥਾਂ ਚੜ ਗਿਆ ਤੀ ਨਾ ਹੋਰ ਹੀ ਕੰਮ ਹੋ ਗਿਆ ਯਾਰ। ਭੈਣ ਚੋ ਬਾਜੀ ਚਾਰ ਵਜੇ ਤੁਰਨਾ ਸੀ, ਸਾਢੇ ਚਾਰ ਵਜੇ। ਨਾ ਮੈਨੂੰ ਜਾਗ ਆਈ, ਨਾ ਮਨਪ੍ਰੀਤ ਨੂੰ ਆਈ। ਹਜੇ ਉਹ ਸੁੱਤਾ ਹੀ ਪਿਆ ਸੀ, ਪੰਜ ਵੱਜ ਕੇ ਮੈਂ ਭੱਜਿਆ ਨਾ, ਮੈਨੂੰ ਜੋ ਜਾਗ ਆਈ ਨਾ, ਮੈਂ ਭੈਣ ਚੋ ਆਹ ਕੀ ਹੋ ਗਿਆ ਇਹ? ਚੱਲ ਮੈਂ ਵੇਹਣਾ ਬਾਹਰ ਪਿਆ, ਸੁੱਤਾ ਪਿਆ ਉਹ ਵੀ। ਕੰਮ ਤਾਂ ਉਹੀ ਹੋ ਗਿਆ, ਉਹ ਵੀ ਭੈਣ ਫੜ ਕੇ ਵੱਜੂ ਹੁਣ। ਕਿ ਬਾਜੀ ਤੇ ਆਉਣਾ ਤੇ ਬਹੁਤ ਜੱਦੋ ਜਹਿਦ ਨਾਲ ਆਏ ਆ। ਸੁਖਜਿੰਦਰਾ, ਸੁਖਜਿੰਦਰ ਨੂੰ ਬਈ ਸਮਾਨ ਲੈਣ ਭੇਜੇ ਬਈ, ਇਹ ਵੀ ਲਿਆਇਆ, ਧੰਨਵਾਦ ਇਸਕਾ। ਤੇ ਆਹ ਬੈਠਾ ਬਾਈ ਗੋਰੇ ਦਾ ਕਬੂਤਰ, ਠੀਕ ਹੈ, ਇੱਕ ਹੀ ਛੱਡਣਾ ਹੈ
ਮੈਂ ਨਾ ਹੁਣ ਉੱਠ ਕੇ ਆਉਣਾ ਸੀ ਕਿਤੇ ਮੈਂ।
ਬਈ। ਚੌੜ ਨਹੀਂ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਕਾਲ ਕਾਲ ਚ।
ਹਾਂ ਵੇ,
ਹੂੰ ਦਿਖਾ ਦੇ।
ਤੈਨੂੰ ਦਿਖਾਵਾਂ ਅਲਾਰਮ ਆ? ਦਿਖਾ ਕੇ ਪੱਕਾ ਹੀ ਆਉਣਾ, ਦਿਖਾਉਣਾ ਹੀ ਪਊਗਾ।
ਹੂੰ ਹਾਂ, ਮੈਂ ਦੱਸਣਾ ਭੁੱਲ ਗਿਆ ਬਈ, ਮੈਂ ਚਾਰ ਵਜੇ ਦਾ ਅਲਾਰਮ ਲਾਇਆ।
ਹਾਂ ਵੇ, ਹੁਣੇ ਵੱਜ ਘਟਿਆ।
ਹਾਂ, ਛੇ ਚਾਲੀ ਤੇ। ਹਾਂ ਠੀਕ ਹੈ, ਠੀਕ ਹੈ। ਮੈਂ ਤੁਹਾਨੂੰ ਦੱਸੀ ਨਾ, ਮ- ਅਸੀਂ ਮੈਂ ਉੱਠਣਾ ਚਾਰ ਵਜੇ, ਚਾਰ ਵਜੇ ਅਲਾਰਮ ਲਾਤਾ ਮੈਂ, ਅਲਾਰਮ ਭਰਾ ਬੋਲ ਪਿਆ, ਠੀਕ ਹੈ, ਅਲਾਰਮ ਬੋਲ ਪਿਆ ਤੇ ਮੈਂ ਮੁੜ ਕੇ ਗਿਆ ਪੈ, ਜੋ ਚੱਲ ਪਿਆ ਮੈਂ ਫੋਨ ਕੱਟ ਕੇ ਪੈ ਗਿਆ ਉਵੇਂ ਮੈਂ।
ਮੈਂ ਇਸ ਵੇਲੇ ਉੱਠ ਕੇ ਆਉਣਾ ਸੀਗਾ।
ਤੇ ਜਦੋਂ ਮੈਂ ਉੱਠਿਆ ਭਰਾ ਦੂਰੀ ਯਾਰ ਅਲਾਰਮ ਕੱਟ ਤੇ ਜਦੋਂ ਮੈਂ ਉੱਠਿਆ ਦੁਬਾਰੇ ਤੇ ਭੈਣ ਚੋਦ ਦੇ ਪੰਜ ਵਜੇ ਪਏ ਯਾਰ।
ਪੰਜ ਵਜੇ
ਮੈਂ ਕਮਾਲ ਹੀ ਹੋ ਗਈ। ਇਹਨੂੰ ਮਨਪ੍ਰੀਤ ਨੂੰ ਮੈਂ ਆਖਿਆ, ਇਹ ਪਿਆ ਭਰਾ ਆਰਾਮ ਨਾਲ ਸੁੱਤਾ, ਤੇ ਜਦੋਂ ਮੈਨੂੰ ਉਠਾਇਆ ਕਹਿੰਦਾ ਕੀ ਹੋ ਗਿਆ ਏ? ਤੇ ਕਹਿੰਦਾ ਵੀ ਪੰਜ ਵੱਜ ਗਏ। ਮੈਂ ਕਿਹਾ ਚੱਲ ਚੱਲੀਏ ਫਿਰ, ਗੱਡੀ ਲੈ ਕੇ ਆਏ ਫਿਰ ਭੈਣ ਚੋਦ ਦੀ। ਤੇ ਉਹ ਕੀ ਕਹਿੰਦਾ ਹਰਜੀਤ ਸੱਚ?
ਦੱਸਦਾ ਇੱਕ ਮਿੰਟ।
ਹਰਜੀਤ ਕਹਿੰਦਾ ਮੁੰਡੇ ਸੇਵਾ ਹੀ ਵਾਲੀ ਕਰਦੇ ਆ। ਹਾਂ, ਕੀ ਨਾ ਹੱਥ ਤੇਰਾ ਮੁੰਡਾ ਭੁੱਲ ਜਾਣਾ। ਹੂੰ ਲੈ ਠੰਡਾ ਲਿਆ ਕਹਿੰਦਾ, ਪਹਿਲਾਂ ਹੋਰ ਸੇਵਾ ਕਰ ਗਿਆ ਆਈਵੀ ਵਾਲੀ ਤੇ ਹੁਣ ਠੰਡੇ ਵਾਲੀ ਸੇਵਾ ਕਰਦਾ ਮੁੰਡਾ। ਚਲੋ ਯਾਰ ਪੀ ਲੈਨੇ ਫਿਰ। ਤੇ ਉੱਲੇ ਵੀ ਵੱਜੇ। ਕੀ ਟਾਈਮ ਕਿਉਂ ਆਇਆ ਸੁਰਿੰਦਰ?
ਦਸ ਮਿੰਟ ਰਹਿ ਗਏ ਬਈ।
ਸੱਤ ਵਜੇ ਚ, ਸੱਤ ਵਜੇ ਦਸ ਮਿੰਟ ਰਹਿ ਗਏ।
ਹੂੰ।
ਠੀਕ ਹੈ, ਓਕੇ ਹੈ। ਓਲੇ ਵਜਣ ਲਾ ਕੇ ਪਾਣੀ ਪੂਣੀ ਦੇ ਲਿਆ ਕਬੂਤਰ ਨੂੰ, ਠੀਕ ਹੈ। ਵੀਡੀਓ ਵੀ ਨਹੀਂ ਬਣਾਉਣੀ ਭੁੱਲ ਵੀ ਗਏ ਸੀ, ਠੀਕ ਹੈ।
ਇਕੱਠੇ ਬੋਲੇ ਜੀ ਦੋਨੇ ਤੇਰੇ ਨਾਮ ਨਾਲ।
ਤੇ ਆ ਜਾ, ਆ ਜਾਓ ਜੀ, ਆ ਜਾਓ। ਓਲੇ ਵੱਜੀ ਜਾਂਦੇ ਆ ਵੇਖੋ। ਉਹ ਫੜ ਲਈਏ ਪਿੰਜਰਾ, ਫੜ ਲਈਏ। ਆ ਜਾ ਮਨਪ੍ਰੀਤ ਤੋਂ ਮੋਰ ਮਾਰ ਲਵਾ ਲਈਏ ਬਾਬਿਓ, ਮੋਹਰ ਲਵਾ ਕੇ ਤੇ ਓਲਾ ਮਰਾ ਦਈਏ। ਲਿਆ ਬਈ, ਲਿਆਓ ਜੀ,
ਨੇੜੇ ਕਰ ਦੂਜੀ ਕੱਢ ਲੈਣਾ, ਨੇੜੇ ਕਰ ਲੈ, ਨੇੜੇ ਨੇੜੇ। ਆਇਆ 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 ਪੁੱਤ।
ਲੈ ਬਈ,
ਸਾਰਿਆਂ ਨੇ ਪਾਣੀ ਪੀ ਪੀ ਉਹ ਪਾਣੀ ਹੌਲੀ ਹੌਲੀ ਸੈੱਟ ਹੁੰਦੇ ਇਹ। ਉਹੀ ਪਾਣੀ ਨਾਲ ਉੱਡਦੇ ਆ, ਉੱਡੀ ਜਾਣਗੇ, ਉਹੀ ਪੀ ਜਾਣਗੇ, ਅੰਦਰਲੇ ਹੀ ਵਰਤੇ ਜਾਣਗੇ ਫਿਰ ਉਹ।
ਲੈ ਤੇ ਮਾੜਾ ਨਾ
ਸਾਈਡ ਤੇ ਬਈ ਓਏ। ਪਹਿਲਾਂ ਕਰ ਦੋ, ਉਹਲੇ ਦੇਣ ਵਾਲਾ ਬਚਾਓ, ਪਹਿਲਾਂ ਕਰ ਦੋ, ਸਾਈਡਾਂ ਤੇ ਹੋ ਜਾ।
ਬਾਈ, ਪਾਸੇ ਹੀ ਮਾੜਾ ਯਾਰ। ਲਓ ਜੀ, ਵੱਜ ਗਈ, ਮਾਰਤਾ ਓਲਾ।
ਇੱਕ ਨੰਬਰ ਨਿਕਲਿਆ ਯਾਰ।
ਕਬੂਤਰ ਬਹੁਤ ਹੀ ਨਿਕਲਿਆ, ਸਿੱਧਾ ਨਿਕਲਿਆ ਕਬੂਤਰ, ਬਹੁਤ ਹੀ ਨਿਕਲਿਆਗਾ, ਇੱਕ ਨੰਬਰ ਨਿਕਲਿਆ ਕਬੂਤਰ।
ਡਿੱਗ ਪਿਆ।
ਕਬੂਤਰ ਹੀ ਵਾਹ ਹੋਣਗੇ ਤਾਂ। ਲਓ ਜੋ ਓਲੇ ਵਾਲੇ ਮਾਰਤੇ ਆ, ਠੀਕ ਹੈ। ਤੇ ਹੁਣ ਦਸ ਵੀਹ ਮਿੰਟ ਰੋਕ ਕੇ ਮੈਂ ਮਨ ਵੀ ਚੱਲਦੀ ਆ ਘਰੇ, ਠੀਕ ਹੈ। ਤੇ ਮੈਂ ਲੈ ਕੇ ਨਹੀਂ ਬਈ ਦਵਾਈ, ਠੀਕ ਆ, ਅੱਖ ਦੀ। ਅੱਖ ਤੋਂ ਥੋੜਾ ਧੁੰਦ ਲੱਗ ਜਾਂਦਾ ਮੈਨੂੰ ਅੱਖ ਤੋਂ, ਠੀਕ ਆ। ਹਜੇ ਵੀ ਫਰਕ ਅੱਖ 'ਚ। ਤੇ ਲਾਲ ਬਾਈ ਜਾਵਾਂਗੇ, ਉੱਥੇ ਦਵਾਈ ਦਵਾਈ ਲੈ ਕੇ ਆਵਾਂਗੇ ਤੇ ਫਿਰ ਆਵਾਂਗੇ ਦੁਬਾਰੇ, ਠੀਕ ਹੈ, ਇੱਥੇ ਆਪਾਂ। ਪਰ ਲੇਟ ਇਸ ਤਾਂ ਨੇ ਟਾਈਮ ਨਾਲ ਆਏ ਸੀਗੇ ਵੀ ਓਲੇ ਵੱਜਣਗੇ, ਤੇ ਓਲੇ ਸਾਢੇ ਸੱਤ ਹੋ ਗਏ ਟਾਈਮ। ਅਸੀਂ ਛੇ ਵਜੇ ਆਏ ਬੈਠੇ, ਸਵਾ ਛੇ ਵਜੇ ਦੇ। ਤੇ ਚਲੋ ਚੱਲਦੇ ਹਾਂ ਤੇ ਚੱਲ ਕੇ ਵੇਹਨੇ ਹੁਣ ਮੈਂ ਕਰਦੇ ਸ਼ੇਅਰ। ਹੁਣ ਚੱਲਦੇ ਹਾਂ ਘਰ ਨੂੰ, ਠੀਕ ਹੈ ਜੀ। ਬਸ ਜਾ ਕੇ ਕਬੂਤਰ ਕੱਢਣੇ ਮਨਪ੍ਰੀਤ ਨੇ, ਮੈਂ ਦਵਾਈ ਲਿਆਵਾਂ ਤੇ ਫੇਰ ਆਉਣੇ ਦੋ ਘੰਟੇ ਬਾਅਦ। ਹਾਂ ਮੁੰਡਿਆ, ਕਿਵੇਂ ਆ? ਸੈੱਟ ਹੈ ਜੀ। ਚਲ ਮੈਂ ਪਿੰਡ ਜਾਵਾਂਗਾ, ਆਉਣੇ ਅਸੀਂ। ਉਹ ਜੀ ਆ ਗਏ ਸੀ ਘਰੇ ਤੇ ਰੋਟੀ ਪਾਣੀ ਛਕ ਲਿਆ ਤੇ ਮੋਟਰਸਾਈਕਲ ਚੱਕ ਲਿਆ ਤੇ ਹੁਣ ਚੱਲਦੇ ਲਾਲ ਬਾਈ, ਠੀਕ ਹੈ। ਤੇ ਦਵਾਈ ਲਈ ਹਸਪਤਾਲ ਚੋਂ ਤੇ ਆ ਕੇ ਤੇ ਸਾਹਮਣੇ ਖੜਾ ਆਪਣੇ ਓਏ। ਤੇ ਚਲੋ ਬਾਬਾ ਚੱਲਦੇ ਆ, ਫਿਰ ਉਦੋਂ ਬਾਅਦ ਚ ਬਾਈ ਤੇ ਵੀ ਚੱਲਣਾ ਆਪਾਂ ਨਾ। ਤੇ ਕਬੂਤਰ ਮਤਲਬ ਅੱਸੀ ਨੱਬੇ ਉੱਡਿਆ ਉੱਥੇ, ਤੇ ਤੁਹਾਡੇ ਨਾਲ ਚੱਲ ਕੇ ਕਰਦੇ ਫਿਰ ਆਪਾਂ।
ਆ ਗਏ ਬਾਜੀ ਤੇ ਤੇ ਪਾਉ ਸਰ ਏਸੀ ਵਾਲੇ ਕਮਰੇ 'ਚ ਪੈ ਗਏ। ਦੋ ਤਿੰਨ ਵਜੇ ਆ ਕੇ ਤੇ ਕਬੂਤਰ ਕੱਟੇ ਗਏ ਤੇ ਓਕੇ ਰਿਪੋਰਟ ਜਮਾ। ਕੀ ਹੋ ਗਿਆ? ਹੱਸਦਾ ਕਿਉਂ ਤੂੰ?
ਬਈ ਇਹਨੇ ਕੰਮ ਕਰਤਾ ਏਸੀ ਵਾਲੇ ਕਮਰੇ ਦੀ ਭੈਣ ਕੱਢਤੀ ਇਹਨੇ।
ਕੀ ਕਰਤਾ ਮੈਂ ਯਾਰ? ਕੀ ਕਰਤਾ ਮੈਂ ਮੈਂ ਕੀ?
ਹੂੰ।
ਟਾਈਮ ਤਾਂ ਸਾਢੇ ਤਿੰਨ ਚਾਰ ਵੱਜ ਗਏ ਨਾ ਯਾਰ। ਲਓ ਵੀ ਆਪਣਾ ਕਬੂਤਰ ਬੈਠ ਬੂਠ ਗਿਆ ਸੀ ਮਤਲਬ ਹਨਾ, ਬੈਠਿਆ ਹਜ ਬੈਠ ਹੀ ਨਾ ਤੁਰ ਗਿਆ।
ਤੁਰ ਗਿਆ ਬਈ, ਟਾਈਮ ਚ ਕੱਟੇ।
ਦੱਸ ਦੇ ਮਾੜੀ ਜਿਹੀ, ਤੂੰ ਹੀ ਦੱਸ ਦੇਣਾ ਕੀ ਗੱਲ ਬਣੀ, ਕਿੱਥੇ ਕੁਛ।
ਬਈ ਮੈਂ ਹੁਣ ਦੱਸਦਾ ਸਹੀ ਜਿਹੜੀ ਗੱਲ।
ਹਾਂ
ਇੱਕ ਵਜੇ ਕਬੂਤਰ ਵੇਖਿਆ ਮੈਂ ਬਈ, ਆ ਗੱਦਾ ਮਾਰ ਕੇ ਕਬੂਤਰ ਚੜ ਗਿਆ।
ਹੂੰ ਅੱਛਾ।
ਉਦੋਂ ਬਾਅਦ ਆਇਆ ਕਬੂਤਰ ਡੇਢ ਵਜੇ, ਪੰਜ ਚਾਰ ਮਿੰਟ ਫਿਰਿਆ।
ਹੂੰ
ਉਦੋਂ ਬਾਅਦ ਡੇਢ ਵਜੇ ਵੇਖਿਆ ਮੈਂ ਕਬੂਤਰ ਇੱਕ ਚਾਲੀ ਚੂਲੀ ਤੇ, ਫੇਰ ਨਹੀਂ ਪਤਾ ਲੱਗਿਆ ਕਬੂਤਰ ਦਾ।
ਹੂੰ ਹੂੰ ਚੱਲ ਵੀ ਹੁਣ ਅਸੀਂ ਤਾਂ ਘਰੇ ਬਦਾਮ ਬਦੂਮ ਪਾ ਕੇ ਕਬੂਤਰ ਨੂੰ ਉਡਾ ਉਡਾ ਕੇ ਆਏ ਸੀ ਮੈਂ ਤੇ ਮਨਪ੍ਰੀਤ ਹਨਾ।
ਉਦੋਂ ਬਾਅਦ ਕਬੂਤਰ ਨਹੀਂ। ਹਾਂ,
ਤੇ ਆਏ ਨੂੰ ਬਸ ਹੁਣ ਖੁਸ਼ਖਬਰੀ ਤੈਨੂੰ ਪਹਿਲਾਂ ਹੀ ਪਤਾ ਸੀ ਹੈਂ।
ਉਹ ਭੈਣ ਚੋਦ ਸੋਚੀ ਤੋਂ ਥੱਲੇ ਕਰ ਗਏ।
ਤੇ ਬਸ ਕੋਈ ਗੱਲ ਨਹੀਂ, ਓਕੇ ਰਿਪੋਰਟ ਆਪਾਂ ਇੰਨੇ।
ਮਨਪ੍ਰੀਤ ਓਏ।
ਅੱਬਿਓ ਤੇ ਮੈਂ ਕਿਹਾ ਚੱਲ ਹੁਣ ਬਈ ਮਾੜੀ ਵੀਡੀਓ ਸ਼ੂਟ ਕਰ ਦਈਏ ਜਿਹੜੀ ਆਪਣੀ ਅੱਜ ਮੈਂ ਅਗਲੇ ਦਿਨ ਸ਼ੂਟ ਕਰ ਰਿਹਾ। ਪਹਿਲੀ ਗੱਲ ਤਾਂ ਤੇ ਜਿਹੜੀ ਆਪਣੀ ਚੁੱਗੇ ਕਲਾਂ ਬਾਜੀ ਸੀ ਬਾਈ ਗੋਰੇ ਦੇ ਘਰੋਂ ਕਬੂਤਰ ਅੱਡੇ ਦੀ, ਬਾਈ ਗੋਰੇ ਨਾਲ ਹੀ ਗਏ ਸੀਗੇ। ਤੇ ਉੱਥੇ ਇੱਕ ਕਬੂਤਰ ਛੱਡੇ ਆਪਾਂ ਕਾਂਤਰਾਈ ਵਾਲਾ ਹਨਾ, ਕਾ- ਕਾਲੀ ਤੇ ਲਾਲ ਕਾਂਤਰ ਵਾਲਾ ਹਨਾ। ਤੇ ਉਹ ਯਾਰ ਮੈਂ ਤਾਂ ਤੁਹਾਨੂੰ ਪਤਾ ਵੀ ਦਵਾਈ ਲੈਣ ਜਾ ਵੜਿਆ ਸੀਗਾ ਤੜਕੇ, ਮੈਂ ਤੇ ਮਨਪ੍ਰੀਤ ਓਲੇ ਮਰਾ ਕੇ ਘਰੇ ਆ ਗਏ ਸੀਗੇ। ਤੇ ਉੱਥੇ ਵੀ ਗਰਮੀ ਤਾਂ ਇੰਨੀ ਜ਼ਿਆਦਾ ਪਈ, ਤੁਹਾਨੂੰ ਜਿਵੇਂ ਪਤਾ ਹੀ ਹੈ ਨਾ, ਬਾਜੀ ਸਾਢੇ ਤਿੰਨ ਚਾਰ ਵਜੇ ਨਿਬੜ ਗਈ ਤੇ ਨੱਬੇ ਕਬੂਤਰ ਉੱਡੇ ਸੀ ਉੱਥੇ। ਤੇ ਆਪਣਾ ਹਜ ਬਾਈ ਕਬੂਤਰ ਵੀ ਉੱਥੇ ਆ ਗਿਆ, ਠੀਕ ਆ ਉਹ। ਤੇ ਅਗਲੇ ਦਿਨ ਮੈਂ ਕਿਉਂਕਿ ਹੁਣ ਅੱਜ ਮੈਨੂੰ ਪਤਾ ਲੱਗ ਗਿਆ, ਮਨਪ੍ਰੀਤ ਨੇ ਅੱਜ ਫੋਨ ਤੇ ਗੱਲ ਕਰੀ ਸੀ ਉੱਥੇ ਹਰਜੀਤ ਨਾਲ, ਚੁੱਗੇ ਵਾਲੇ ਨਾਲ, ਹਰਜੀਤ ਨਾਲ, ਜਿੱਥੇ ਮਤਲਬ ਜਿਹੜੇ ਪਿੰਡਾਂ ਦੇ ਬਾਜੀ ਹੋਈ ਸੀਗੀ। ਤੇ ਆਪਣਾ ਕਬੂਤਰ ਤਾਂ ਉੱਥੇ ਵਾਹਣਾ ਡਿੱਗਿਆ ਪਿਆ ਸੀ ਬਈ, ਠੀਕ ਹੈ। ਤੁਹਾਨੂੰ ਦੱਸਦਾ ਜਿਵੇਂ ਆਪਣਾ ਹੁਣ ਖੇਤ ਹੈ ਨਾ ਇਹ, ਜਿਵੇਂ ਸਾਈਡ ਤੇ ਪਿੰਡ ਹੋਵੇ, ਠੀਕ ਆ, ਤੇ ਨਾਲ ਹੀ ਮੰਨ ਕੇ ਚੱਲੋ ਵੀ ਵਾਹਣ ਆ ਗਏ, ਤੇ ਵਾਹਣ ਦੇ ਨਾਲ ਜਿਵੇਂ ਉਹ ਸਾਹਮਣੇ ਪਨੀਰੀ ਲੱਗੀ ਹੋਈ ਹੈ ਸਾਹਮਣੇ ਉਹ ਆਏ ਹਨਾ, ਤੇ ਪਨੀਰੀ ਦੀ ਬਾਬੇ ਵੱਟ ਨਾਲ ਕਬੂਤਰ ਡਿੱਗਿਆ ਪਿਆ, ਡਿੱਗਿਆ ਪਿਆ। ਹੱਥ ਨੀ ਉਹ ਖਣੀ ਹਰਜੀਤ ਖੇਤ ਗਿਆ ਤੇ ਉਹਨੂੰ ਪਤਾ ਲੱਗਿਆ ਖਣੀ ਗਾਂਹ ਕਿਸੇ ਮਿੱਤਰ ਨੇ ਦੱਸਿਆ ਉਹਨੂੰ, ਉਹ ਆਖੇ ਬਈ ਉਹਦੀ ਪਾਣੀ ਪੀਣ ਦੀ ਪਹੁੰਚ ਨਹੀਂ ਸੀ, ਉਹ ਵੱਟ ਨਾਲ ਕੇ ਐ ਲੱਗਿਆ ਪਿਆ ਸੀ ਕਬੂਤਰ ਤੇ ਉਹ ਚੱਕ ਲਿਆ। ਤੇ ਉਹ ਮੈਨੂੰ ਮਨਪ੍ਰੀਤ ਨੇ ਅੱਜ ਦੱਸਿਆ ਖਣੀ ਅੱਜ ਫੋਨ ਆਈ ਹਰਜੀਤ ਦਾ। ਤੇ ਮੈਂ ਤੇ ਨਾਲੇ ਮਾੜੀ ਮੋਟੀ ਯਾਰ ਵੀਡੀਓ ਵੀ ਮੰਨ ਕੇ ਚੱਲ ਵੀ ਬਾਜੀ ਦੀ ਕਿ ਆਪਾਂ ਦੱਸ ਦਈਏ ਵੀ ਜਿੰਨਾ ਕੁ ਪਤਾ ਆਪਾਂ ਨੂੰ ਵੀ ਕਬੂਤਰ ਆਪਣਾ ਬਈ ਯਾਰ ਬਹੁਤ ਸੋਹਣਾ ਉੱਡਿਆ ਹੱਦੋਂ ਵੱਧ। ਬਾਕੀ ਕਬੂਤਰ ਬਈ ਉਹ ਸਹੀ ਨਹੀਂ ਸਮਝਦੇ, ਬਾਈ ਗੋਰਾ ਵੀ ਦੱਸਦਾ ਸੀ, ਉਹ ਕਹਿੰਦਾ ਵੀ ਮੈਂ ਨਹੀਂ ਸਾਂਭਿਆ ਸੀਗਾ ਤੇ ਸਾਡੇ ਮਤਲਬ ਜਿਹੜੇ ਬੰਦੇ ਆ ਹਨਾ ਉਹਨਾਂ ਨੇ ਸਾਂਭਿਆ ਸੀਗਾ। ਤੇ ਕਬੂਤਰ ਦਾ ਪਾਣੀ ਪੂਣੀ ਵੀ ਪੂਰਾ ਨਹੀਂ ਸੀ ਹਨਾ ਯਾਰ, ਪਤਾ ਨਹੀਂ ਪਾਣੀ ਦਿੱਤਾ ਜਾਂ ਨਹੀਂ ਤਾਂ ਉਹ ਆਪ ਰੱਬ ਜਾਣਦੇ, ਉਹ ਆਪਾਂ ਗੱਲ ਉਸ ਬਾਰੇ ਗੱਲ ਨਹੀਂ ਕਰਦੇ, ਠੀਕ ਹੈ। ਤੇ ਮੈਂ ਚੱਲ ਨਾਲੇ ਮਾੜੀ ਮੋਟੀ ਗੱਲ ਦੱਸ ਦਈਏ ਤੇ ਵੀਡੀਓ ਆਪਾਂ ਤੋਂ ਬਣੀ ਨਹੀਂ ਤੇ ਜੇ ਤਾਂ ਅੱਗੇ ਤਾਂ ਆਪਾਂ ਤੜਕੇ ਤੋਂ ਲੈ ਕੇ ਹੱਥ ਰਹਿੰਦੇ ਨੇ ਉੱਥੇ ਹਨਾ ਯਾਰ, ਉਹ ਅੱਖ ਦੀ ਦਵਾਈ ਦੇ ਕਾਰਨ ਹੀ ਬਸ ਥੋੜਾ ਜਿਹਾ ਕੰਮ ਵਿਚਰ ਗਿਆ ਤੇ ਤਾਂ ਕਰਕੇ ਬਸ ਵੀ ਨਹੀਂ ਵੀਡੀਓ ਬਣੀ। ਤੇ ਹੁਣ ਮੈਂ ਨਾਲ ਮਾੜਾ ਮੋਟਾ ਦੱਸ ਦਈਏ ਤੇ ਇੱਕ ਅੱਧਾ ਮਿੰਟ ਲਾ ਦਈਏ ਤੇ ਤਾਂ ਕਰਕੇ ਮੈਂ ਕਹਿੰਦਾ ਸੀਗਾ। ਤੇ ਹੁਣ ਮੈਂ ਚਲ ਵੀਡੀਓ ਤੇ ਐਂਡਿੰਗ ਕਰ ਦਈਏ, ਬਸ ਇੰਨਾ ਹੀ ਕੰਮ ਸੀਗਾ ਆਪਣੇ ਕੋਲੇ। ਤੇ ਹੁਣ ਖੇਤ ਖੂਤ ਆਏ ਸੀ ਗੇੜਾ ਛੇੜਾ ਮਾਰਨ ਕਈ ਦਿਨਾਂ ਬਾਅਦ। ਤੇ ਤੇ ਪਨੀਰੀ ਦਾ ਮਾਹੌਲ ਦੇਖੋ, ਇੱਕ ਨੰਬਰ ਨਾਲ ਚਾਰ ਚੁਫੇਰੇ ਲਾਈ ਪਈ ਮੁੱਛਲ ਦੀ ਪਨੀਰੀ। ਤੇ ਚਲੋ ਨਾਲੇ ਘਰੇ ਚੱਲਦੇ ਹੁਣ ਨਾ ਯਾਰ, ਤੇ ਇਹ ਵੀਡੀਓ ਕੱਲ ਨੂੰ ਅਪਲੋਡ ਕਰ ਦਾਂਗੇ, ਇੱਕ ਦਿਨ ਲੇਟ ਹੀ ਹੋ ਜਾ ਹੋ ਗਿਆ ਕੰਮ। ਤੇ ਚਲੋ ਚੱਲੀਏ, ਹੋਰ ਤਾਂ ਕੁਝ ਰਹਿ ਨਹੀਂ ਗਿਆ ਮਤਲਬ ਮੇਰੇ ਹਿਸਾਬ ਨਾਲ ਦੱਸਣ ਵਾਲਾ ਹਨਾ ਯਾਰ ਵੀ ਬਾਜੀ ਬਾਰੇ ਬਸ ਆਹੀ ਸੀ। ਸੱਚ ਲੇਟ ਹੋ ਗਏ ਸੀ ਬਈ। ਸੱਚ ਇੱਕ ਹੋਰ ਹੁਣ ਗੱਲ ਦੱਸਦਾ ਮੈਂ, ਅਸੀਂ ਤੁਹਾਨੂੰ ਦੱਸਿਆ ਹੀ ਬਾਕੀ ਮੈਂ ਵੀ ਅਸੀਂ ਲੇਟ ਹੋ ਗਏ ਬਾਜੀ ਤੇ, ਉਹ ਲੇਟ ਵੀ ਹੋ ਗਏ ਤੇ ਸਾਨੂੰ ਭੱਜਾਂ ਦਾ ਸਾਨੂੰ ਕੋਈ ਫਾਇਦਾ ਵੀ ਨਹੀਂ ਹੋਇਆ। ਤੇ ਅਸੀਂ ਤਾਂ ਉਹਦਾ ਗੱਡੀ ਚੱਕੀ ਘਰੋਂ ਭਰਾਵਾ ਤੇ ਗਈ ਇੱਕ ਸੌ ਵੀਹ ਤੇ ਗੱਡੀ ਗੁਰੂ ਸਰ, ਗੁਰੂ ਸਰ ਤੋਂ ਚੁੱਗੇ ਕਲਾਂ ਸਿੱਧੀ ਮਾਰੀ। ਤੇ ਅੱਗੇ ਵੀ ਰਿਕਾਰਡਿੰਗਾਂ ਪਾਈ ਜਾਣ ਇੱਕ ਦਿਨ ਪਹਿਲਾਂ ਬਈ ਸਾਢੇ ਛੇ ਤੋਂ ਪਹਿਲਾਂ ਕਬੂਤਰ ਨਹੀਂ ਛਡਾਉਣੇ ਆਪਾਂ, ਉਹ ਨਹੀਂ ਕਰਨਾ, ਆਹ ਨਹੀਂ ਕਰਨਾ, ਜਿਹਦਾ ਸਾਢੇ ਛੇ ਤੋਂ ਬਾਅਦ ਆਇਆ ਉਹਨੂੰ ਮੋੜ ਦਿਆਂਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਕੁਛ ਨਹੀਂ ਹੋਇਆ, ਉੱਥੇ ਸੱਤ ਵੱਜ ਕੇ ਤੇ ਪੰਦਰਾਂ ਮਿੰਟ ਤੇ ਉੱਲੇ ਲੱਗਿਆ ਵੀ, ਠੀਕ ਹੈ। ਤੇ ਕਬੂਤਰ ਸੱਠ ਕਰਨੇ ਆ ਤੇ ਮੁੜ ਕੇ ਤੜਕੇ ਕਬੂਤਰ ਲਿਖਣ ਲੱਗ ਗਏ। ਅਸੀਂ ਆਪ ਦਿਨ ਪੂਰੀ ਖਿੱਚ ਕੇ ਸਾਨੂੰ ਅਸੀਂ ਗਾਲਾਂ ਦਿਓ ਗੋਰਾ ਬਾਈ ਹਨਾ ਵੀ ਤੁਸੀਂ ਯਾਰ ਕਬੂਤਰ ਬੜੀ ਕਰੀ, ਤੁਸੀਂ ਕਹਿ ਕੇ ਤੁਸੀਂ ਆਏ ਨਹੀਂ। ਨਾ ਮੈਂ ਇੱਥੋਂ ਉੱਠਿਆ ਗਿਆ, ਨਾ ਮਨਪ੍ਰੀਤ ਉੱਠਿਆ ਗਿਆ, ਤੇ ਬਚੀ ਸਾਡਾ ਬੰਦਾ ਸਿਰਾ। ਤੁਹਾਨੂੰ ਉਹਦੇ ਬਾਰੇ ਗੱਲ ਦੱਸਦਾ, ਇੱਕ ਮਿੰਟ ਰੁਕੋ, ਮੈਂ ਫੋਨ ਆਈ ਦਾ ਵਿੱਚ। ਪਹਿਲਾਂ ਮੈਂ ਆਪਦੇ ਬਾਰੇ ਦੱਸਦਾ ਤੁਹਾਨੂੰ ਮੈਂ ਵੀ ਮੈਂ ਕਿੰਨੇ ਵਜੇ ਉੱਠਿਆ। ਮੈਂ ਲਾਇਆ ਜੀ ਚਾਰ ਵਜੇ ਦਾ ਅਲਾਰਮ, ਠੀਕ ਹੈ। ਮੈਂ ਲਾਉਣਾ ਦਾ ਅਲਾਰਮ ਦੋ, ਇੱਕ ਲਾਇਆ ਚਾਰ ਵਜੇ ਦਾ ਤੇ ਇੱਕ ਲਾਇਆ ਚਾਰ ਵੱਜ ਕੇ ਤੇ ਦਸ ਕੁ ਮਿੰਟ ਦਾ, ਠੀਕ ਹੈ। ਪਹਿਲੀ ਗੱਲ ਤਾਂ ਆਪਾਂ ਕਦੇ ਅਲਾਰਮ ਤੋਂ ਉੱਕੇ ਨਹੀਂ ਕਦੇ ਯਾਰ, ਠੀਕ ਹੈ। ਤੇ ਬਾਕੀ ਐ ਨਹੀਂ ਪਹਿਲੀ ਰਿੰਗ ਵੱਜ ਵੀ ਆਪਾਂ ਨਾ ਉੱਠੇ ਹੋਈਏ, ਇਹ ਵੀ ਕਦੇ ਨਹੀਂ ਹੋ ਸਕਦਾ, ਕਦੇ ਵੀ ਜ਼ਿੰਦਗੀ 'ਚ ਹੋ ਨਹੀਂ ਸਕਦਾ ਵੀ ਨਾ ਉੱਠੇ ਹੋਵਾਂ ਮੈਂ। ਅਲਾਰਮ ਵੱਜ ਪਏ, ਮੈਂ ਪਹਿਲੇ ਅਲਾਰਮ ਤੋਂ ਉੱਠ ਪਿਆ। ਉੱਠ ਕੇ ਮੈਂ ਫੋਨ ਚੱਕਿਆ, ਮੈਂ ਹਾਂ ਮੈਂ ਕਿਹਾ ਚੱਲਦੇ ਯਾਰ, ਮੈਂ ਚਾਰ ਵੱਜ ਗਏ ਤੇ ਚਾਹ ਪਾਣੀ ਪੀ ਲਈਏ, ਮਾੜਾ ਮਾੜਾ ਮੂੰਹ ਹੱਥ ਧੋ ਲਈਏ ਤੇ ਆਪਾਂ ਚੱਲੀਏ। ਮੈਂ ਕਿਹਾ ਮੈਂ ਇੰਨਾ ਕਹਿ ਕੇ ਤੇ ਮੈਂ ਨਾ ਪਤਾ ਕੀ ਕਰਿਆ, ਨਹੀਂ ਆਪਾਂ ਜੇ ਅਲਾਰਮ ਆਪਾਂ ਵਿੱਚੋਂ ਨਾ ਕੱਟੀਏ ਹਨਾ ਤੇ ਪੰਜ ਸੱਤ ਮਿੰਟਾਂ ਬਾਅਦ ਅਲਾਰਮ ਫੇਰ ਚੱਲ ਪੈਂਦਾ ਹੁੰਦਾ ਹਨਾ। ਤੇ ਮੈਂ ਪਤਾ ਕੀ ਕਰਿਆ, ਮੈਂ ਦੋਨੇ ਅਲਾਰਮ ਕੱਟ ਤੇ ਵੀ, ਕੱਟ ਕੇ ਤੇ ਫੋਨ ਰੱਖਤਾ ਸਾਈਡ ਤੇ। ਮੈਂ ਚਲ ਉੱਠਦੇ, ਮੈਂ ਕਰ ਸਿੱਧਾ ਆਇਆ ਹੋਇਆ ਉਹ ਐਂ ਸੈੱਟ ਜੇ ਉਹਨਾਂ ਨੇ ਪਏ ਜਿਵੇਂ ਤੇ ਸੈੱਟ ਜਿਹਾ ਪਰ ਆਇਆ ਹੋਇਆ, ਸੈੱਟ ਹੋਇਆ ਭੈਣ ਦੇ ਯਾਰ ਦਾ। ਤੇ ਬਸ ਆ ਗਈ ਨੀਂਦ ਤੇ ਵੀ ਮੈਨੂੰ ਜਾਗ ਆਈ ਚਾਰ ਵੱਜ ਕੇ ਤੇ ਪੰਜਾਹ ਮਿੰਟਾਂ ਦੇ, ਸਿੱਧਾ ਪੰਜਾਹ ਮਿੰਟ ਲੇਟ।
ਤੇ ਮਨਪ੍ਰੀਤ ਨੇ ਕਦੋਂ ਉੱਠਣਾ ਸੀ? ਮਨਪ੍ਰੀਤ ਨੂੰ ਜਾ ਕੇ ਮੈਂ ਉਠਾਉਣਾ ਸੀ ਤੇ ਜਾਂ ਉਠਾਉਣਾ ਸੀ ਬਚੀ ਨੇ। ਤੇ ਮੈਂ ਵੀ ਲਾਇਆ ਮਨਪ੍ਰੀਤ ਨੂੰ ਫੋਨ, ਮਨਪ੍ਰੀਤ ਨੇ ਕਿਉਂ ਚੱਕਣਾ ਸੀ, ਸੁੱਤਾ ਪਿਆ ਤੋਂ ਚਾਰ ਪੰਜਾਹ ਦਾ। ਤੇ ਮੈਂ ਲਾਇਆ ਬਚੀ ਨੂੰ ਫੋਨ ਤੇ ਬਚੀ ਜਾਗਦਾ ਪਿਆ। ਬਚੀ ਉੱਠ ਪਿਆ ਸੀ ਚਾਰ ਵਜੇ, ਸਹੀ ਚਾਰ ਵਜੇ ਉੱਠ ਕੇ ਮੈਨੂੰ ਮੈਸੇਜ ਕਰਿਆ ਬਚੀ ਨੇ ਚਾਰ ਵੱਜ ਕੇ ਤੇ ਪੱਚੀ ਮਿੰਟ ਦੇ, ਤੇ ਮਨਪ੍ਰੀਤ ਨੂੰ ਮੈਸੇਜ ਕਰਿਆ ਨੇ ਚਾਰ ਵੱਜ ਕੇ ਤੇਰਾਂ ਮਿੰਟਾਂ ਦੇ ਖਣੀ, ਤੇ ਮੁੜ ਕੇ ਚਾਰ ਵੱਜ ਕੇ ਉੱਨੀ ਮਿੰਟ ਤੇ ਨੂੰ ਫੋਨ ਲਾਇਆ ਤੇ ਪਤੰਦਰ ਨੇ ਮੈਨੂੰ ਫੋਨ ਲਾਇਆ। ਜਦੋਂ ਆਪਾਂ ਬੱਚੇ ਨੂੰ ਕਹਿ ਤਾ ਹੱਥ ਨੇ ਹਨਾ ਵੀ ਯਾਰ ਤੂੰ ਐਂ ਕਰੀ, ਜੇ ਤੂੰ ਉੱਠ ਪਿਆ ਤੇ ਫਿਰ ਤੂੰ ਸਿੱਧਾ ਆ ਜੀ, ਤੈਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ। ਤੇ ਪਤੰਦਰ ਨਾ ਮੈਨੂੰ ਫੋਨ ਲਾਇਆ, ਇੱਕ ਵਾਰੀ ਫੋਨ ਲਾ ਕੇ ਤੇ ਘਰੇ ਪਿਆ ਰਿਹਾ ਤੇ ਬਸ। ਉੱਠ ਕੇ ਵੀ ਬੰਦਾ ਸਾਡਾ ਸਾਡੇ ਕੋਲ ਨਹੀਂ ਆਇਆ ਵੀ ਤੂੰ ਉੱਠ ਕੇ ਆਇਆ ਪਤੰਦਰਾ ਤੂੰ ਹਨਾ, ਵੀ ਤੂੰ ਆਇਆ ਆ ਕੇ ਠਾ ਹੀ ਦੇ, ਕੁਛ ਤਾਂ ਕਰ ਲਾ। ਤੇ ਆਹ ਗੱਲ ਬਣੀ, ਮੁੜ ਕੇ ਭਰਾਵਾ ਇਹ ਆਇਆ ਨਹੀਂ, ਘਰੇ ਪਿਆ ਰਿਹਾ। ਤੇ ਅਸੀਂ ਇਹਨੂੰ ਫੋਨ ਕਰਿਆ ਵੀ ਆ ਜਾ, ਆ ਕੇ ਮੈਂ ਚੜਾ ਕੇ ਲੈ ਜਾ। ਮੈਂ ਸਿਰਾਂ ਤੂੰ ਬਚੀ ਸਿਰਾਂ ਕੋਕਾ ਪੀਸਾਂ ਨੂੰ ਚੜਾਉਣਗੇ। ਗੱਡੀ ਚੱਕੀ, ਮੈਂ ਫੋਨ ਲਾਇਆ, ਮੈਂ ਕਿਹਾ ਤੂੰ ਆ ਜਾ ਓਏ। ਮੈਂ ਘਰੇ ਫੋਨ ਲਾਇਆ ਚਾਰ ਪੰਜਾਹ ਤੇ, ਮੈਂ ਆਇਆ ਤੂੰ, ਮੈਂ ਭੈਣ ਨੇ ਆਪਾਂ ਲੇਟ ਬਾਹਲੇ ਹੋ ਗਏ ਨਾ, ਨਜਾਇਜ਼ ਲੇਟ ਹੋ ਗਏ, ਵੀ ਤੂੰ ਛੇਤੀ ਆ ਜਾ, ਅਗੇ ਚੜਾ ਕੇ ਲੈ ਜੀ। ਮੈਂ ਚੱਲ ਤੂੰ ਬਾਹਰ ਨਿਕਲ, ਆਉਣੇ ਅਸੀਂ ਗੱਡੀ ਲੈ ਕੇ ਯਾਰ। ਅਸੀਂ ਗਏ, ਇਹਨੇ ਗੱਡੀ ਮੈਂ ਵੇਲਾ ਘਰੋਂ ਗਿਆ ਤੁਰ ਕੇ, ਮੈਂ ਮਨਪ੍ਰੀਤ ਘਰੋਂ ਗੱਡੀ ਕੱਢੀ, ਮੈਂ ਗੱਡੀ ਕੱਢ ਕੇ ਮਨਪ੍ਰੀਤ ਨੇ ਲੋਕ ਲਾਏ, ਲੋਕ ਲਾ ਕੇ ਉਸਨੇ ਘਰ ਕੋਲ ਦੀ ਗਏ। ਅਗੇ ਮੈਂ ਤੁਰਿਆ ਆਉਣਾ ਬਈ ਕਿਤੇ ਹੀ ਨਾ, ਨਾ ਗਲੀ 'ਚ ਨਾ ਕਿਸੇ ਪਾਸੇ, ਘਰ ਕੋਲ ਜਾ ਕੇ ਮੁੜਿਆ। ਮਨਪ੍ਰੀਤ ਟੂਈ ਮਾਰ ਕੇ ਲੇਟ ਹੋ ਖਿੱਚ ਦੇ ਗੱਡੀ ਕਹਿੰਦਾ। ਫਿਰ ਬਣਾਤਾ ਬਰੋਲਾ ਮੈਂ, ਫਿਰ ਦੋਨੇ ਗਏ ਅਸੀਂ ਤੇ ਮੁੜ ਕੇ ਸਾਡਾ ਟਾਇਟ ਜਾ ਇੱਕ ਦਿਨ ਲਈ ਬਸ ਦੋ ਕੁਛ ਘੰਟੇ ਤੇ ਹੱਥ ਨੇ ਆ ਗਿਆ ਮੁੜ ਕੇ। ਚਲੋ ਕੋਈ ਗੱਲ ਨਹੀਂ, ਇਹ ਤਾਂ ਚਲੋ ਦੇਰ ਨਹੀਂ ਘਾਟਾ ਵਾਧਾ। ਤੇ ਚਲੋ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਆਪਣੀ ਬਾਜੀ ਹੈਗੀ ਐ ਤੇਈ ਤਰੀਕ ਦੀ, ਤੇ ਮੈਨੂੰ ਲੱਗਦਾ ਜਾਂ ਤਾਂ ਤੇਈ ਤਰੀਕ ਨੂੰ ਦੀ ਬਾਜੀ ਤੇ ਵੀਡੀਓ ਬਣਾਵਾਂਗੇ ਤੇਈ ਨੂੰ, ਤੇ ਹੋ ਸਕਿਆ ਆਪਾਂ ਬਲੌਗ ਊਂ ਵੀ ਬਣਾ ਦਾਂਗੇ। ਤੇ ਚਲੋ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਰੱਬ ਰਾਖਾ, ਬਾਏ ਬਾਏ।